ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਫਿਲੌਰ ਹਲਕੇ ਦੇ ਪੂਰੇ ਪ੍ਰਸ਼ਾਸਨ ਨੂੰ, ਜਲੰਧਰ ਦੇ ਡੀਸੀ ਸਾਹਿਬ ਨੂੰ, ਇਲਾਕੇ ਦੇ ਐਮਐਲਏ ਸਾਹਿਬ ਨੂੰ ਤੇ ਸਾਰੀ ਕਾਰਜਪਾਲਿਕਾ ਨੂੰ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੰਗੋਵਾਲ ਬੰਨ੍ਹ ਦੀ ਜੋ ਹੁਣ ਦੇ ਹਾਲਾਤ ਆ ਇਸ ਟਾਈਮ ਦੇ, ਉਹ ਬਹੁਤ ਹੀ ਨਾਜ਼ੁਕ ਬਣੇ ਹੋਏ ਨੇ। ਉਹ ਬੰਨ੍ਹ ਕਿਸੇ ਸਮੇਂ ਵੀ ਆਪਣੇ ਟੁੱਟ ਸਕਦਾ, ਜਿਹਦੇ ਨਾਲ ਫਿਲੌਰ ਤਹਿਸੀਲ ਦੇ ਜਿਹੜੇ ਦਰਜਨਾਂ ਪਿੰਡ ਆ, ਉਹ ਪ੍ਰਭਾਵਿਤ ਹੋਣਗੇ। ਇੰਨੇ ਦਿਨਾਂ ਦੀ ਸਾਡੀ ਮਿਹਨਤ ਕੀਤੀ, ਉਹ ਹੁਣ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਆ, ਉਹ ਅਜਾਈਂ ਨਾ ਚਲੀ ਜਾਵੇ। ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਬਈ ਇਕੱਲੇ ਹੀ ਜਿਹੜੇ ਬੰਨ੍ਹ ਦਾ ਜਾਇਜ਼ਾ ਲੈਣਾ ਤੇ ਚਲੇ ਜਾਣਾ, ਉਹਦੇ ਨਾਲ ਗੱਲ ਨਹੀਂ ਬਣਦੀ। ਇੱਥੇ ਵੱਡੀ ਮਸ਼ੀਨਰੀ ਦੀ ਲੋੜ ਆ। ਉਹ ਵੱਡੀ ਮਸ਼ੀਨਰੀ ਮੈਂ ਇਸ ਕਰਕੇ ਕਹਿ ਰਿਹਾ ਬਈ ਜਿੰਨੀਆਂ ਕਿਸਾਨ ਜਥੇਬੰਦੀਆਂ, ਜਿੰਨੇ ਆਪੇ ਲੇਬਰ ਲੱਗੀ ਆ, ਉਹ ਬੋਰੇ ਭਰਦੇ ਆ। ਬੋਰੇ ਭਰ ਕੇ ਜਦੋਂ ਦਰਿਆ ਦੇ ਵਿੱਚ ਸੁੱਟਦੇ ਆ, ਉਹ ਬੋਰੇ ਸਾਰੇ ਰੁੜ੍ਹੀ ਜਾਂਦੇ ਆ। ਪਾਣੀ ਦਾ ਵਹਾਅ ਆ ਜਿਹੜਾ ਬਹੁਤ ਤੇਜ਼ ਹੋ ਚੁੱਕਾ ਆ। ਇਹਦੇ ਲਈ ਸਾਨੂੰ ਪੱਥਰਾਂ ਦੀ ਲੋੜ ਆ। ਪੱਥਰਾਂ ਨੂੰ ਆਪਣੇ ਜਾਲਾਂ ਦੇ ਵਿੱਚ ਬੰਨ੍ਹ ਕੇ ਉਹਨਾਂ ਨੂੰ ਚੱਕਣ ਦੇ ਲਈ ਵੱਡੀ ਮਸ਼ੀਨਰੀ ਦੀ ਲੋੜ ਆ, ਜਿਹੜਾ ਇੰਤਜ਼ਾਮ ਉਹ ਕਿਸਾਨ ਜਥੇਬੰਦੀਆਂ ਜਾਂ ਆਮ ਜਿਹੜੇ ਨਾਗਰਿਕ ਆ ਜਾਂ ਪਿੰਡਾਂ ਦੇ ਲੋਕ ਨਹੀਂ ਕਰ ਸਕਦੇ। ਇਹੀ ਸਾਡੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਡੀਸੀ ਸਾਹਿਬ ਆ, ਐਸਡੀ ਸਾਹਿਬ ਆ, ਤਹਿਸੀਲਦਾਰ ਆ, ਇਹ ਡਿਊਟੀ ਉਹਨਾਂ ਦੀ ਆ। ਉਹ ਆਪਣੀ ਅਗਰ ਡਿਊਟੀ ਦੇ ਵਿੱਚ ਕੁਤਾਹੀ ਕਰਦੇ ਆ ਤੇ ਇਹ ਬੰਨ੍ਹ ਟੁੱਟ ਸਕਦਾ। ਉਹ ਆਪਣੀ ਡਿਊਟੀ ਜਿਹੜੀ ਆ ਇਮਾਨਦਾਰੀ ਨਾਲ ਨਿਭਾਉਣ, ਉੱਥੇ ਸਾਰੀ ਵੱਡੀਆਂ ਮਸ਼ੀਨਰੀਆਂ ਭੇਜਣ, ਉੱਥੇ ਪੱਥਰ ਭੇਜਣ, ਉਹਨਾਂ ਦੇ ਕਰੇਟ ਬਣਾ ਕੇ ਪੱਥਰਾਂ ਨੂੰ ਜਾਲਾਂ ਦੇ ਵਿੱਚ ਬੰਨ੍ਹ ਕੇ ਅਗਰ ਅਸੀਂ ਉੱਥੇ ਦਰਿਆ ਦੇ ਵਿੱਚ ਸਿੱਟਾਂਗੇ, ਫੇਰ ਜਿਹੜਾ ਪਾਣੀ ਦਾ ਵਹਾਅ ਆ ਜਿਹੜਾ ਇੰਨੀ ਤੇਜ਼ ਆ ਰਿਹਾ, ਉਹ ਰੁਕ ਸਕਦਾ। ਅਗਰ ਆਹ ਹੁਣ ਅਸੀਂ ਸਮਾਂ ਨਾ ਸਾਂਭਿਆ, ਜਿਹੜੀ 10-15 ਦਿਨਾਂ ਦੀ ਸਾਡੀ ਮਿਹਨਤ ਕੀਤੀ ਆ, ਉਹ ਸਾਡੀ ਅਜਾਈਂ ਜਾਊਗੀ। ਇਹੀ ਅਸੀਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਆਓ ਤੇ ਜੋ ਸਾਡੀਆਂ ਕਿਸਾਨ ਜਥੇਬੰਦੀਆਂ, ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜਮਹੂਰੀ ਕਿਸਾਨ ਸਭਾ, ਇਹ ਚਾਰ ਜਥੇਬੰਦੀਆਂ ਤੇ ਹੋਰ ਜਿਹੜੇ ਲੋਕ ਆ, ਉਹ ਦਿਨ ਰਾਤ ਦੀ ਉੱਥੇ ਮਿਹਨਤ ਕਰ ਰਹੇ ਆ। ਜਥੇਬੰਦੀਆਂ ਜਾਂ ਆਮ ਲੋਕ ਤਾਂ ਰਾਤ ਨੂੰ ਵੀ ਲੱਗੇ ਰਹਿੰਦੇ ਆ, ਪਰ ਜਿਹੜਾ ਸਰਕਾਰੀ ਅਮਲਾ ਆ, ਉਹ ਆਪਣੇ 5 ਵਜੇ ਤੋਂ ਬਾਅਦ ਉਹ ਛੁੱਟੀ ਕਰ ਲੈਂਦਾ, ਉਹ ਚਲੇ ਜਾਂਦਾ। ਪਰ ਅੱਜ ਲੋੜ ਆ, ਜਿੱਦਾਂ ਦੇ ਹਾਲਾਤ ਬਣੇ ਹੋਏ ਆ, ਬੱਦਲਵਾਈ ਵੀ ਹੋਈ ਆ, ਪਾਣੀ ਦਾ ਵਹਾਅ ਤੇਜ਼ ਹੋਇਆ, ਜੇ ਇਹਨੂੰ ਆਪਾਂ ਹੁਣ ਨਾ ਸਾਂਭਿਆ, ਫੇਰ ਸਾਡੀ ਡੀਸੀ ਸਾਹਿਬ ਨੂੰ ਬੇਨਤੀ ਆ ਵੀ ਇਹ ਮੌਕਾ ਆ ਸਾਂਭਣ ਦਾ। ਸਾਡੀ 10-15 ਦਿਨਾਂ ਦੀ ਜਿਹੜੀ ਉੱਥੇ ਮਿਹਨਤ ਕੀਤੀ ਆ, ਜਿਹੜੀ ਕਮਾਈ ਕੀਤੀ ਆ, ਉਹ ਕਿਤੇ ਰੁੜ੍ਹ ਨਾ ਜਾਵੇ। ਅਗਰ ਇਹ ਬੰਨ੍ਹ ਟੁੱਟ ਗਿਆ ਤੇ ਸਾਡੇ ਬਹੁਤ ਸਾਰੇ ਹਜ਼ਾਰਾਂ ਏਕੜ ਦਾ ਝੋਨੇ ਦਾ ਨੁਕਸਾਨ ਹੋਊਗਾ, ਲੋਕਾਂ ਦੇ ਮਕਾਨਾਂ ਦਾ ਨੁਕਸਾਨ ਹੋਊਗਾ, ਜਿਹਦੀ ਜ਼ਿੰਮੇਵਾਰੀ ਫਿਰ ਪ੍ਰਸ਼ਾਸਨ ਦੀ ਹੋਊਗੀ। ਵਾਰ-ਵਾਰ ਹੱਥ ਜੋੜ ਕੇ ਬੇਨਤੀ ਆ ਕਿ ਮੌਕਾ ਸਾਂਭਿਆ ਜਾਵੇ। ਅਸੀਂ ਤੁਹਾਡਾ ਸਾਥ ਦੇਣ ਨੂੰ ਤਿਆਰ ਆ। ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਆਮ ਜਿਹੜੇ ਪਿੰਡਾਂ ਦੇ ਲੋਕ ਆ, ਤੁਹਾਡਾ ਪੂਰਾ ਸਾਥ ਦੇ ਰਹੇ ਆ। ਇਸ ਲਈ ਇੱਕ ਤੁਹਾਡਾ ਸਾਨੂੰ ਅਸੀਂ ਇੱਕ ਤੁਹਾਨੂੰ ਸੁਝਾਅ ਦਿੰਦੇ ਹਾਂ, ਇਹ ਪੱਥਰਾਂ ਤੋਂ ਬਿਨਾਂ ਕਰੇਟ ਬੰਨ੍ਹ ਕੇ ਜਿੰਨਾ ਚਿਰ ਨਹੀਂ ਸੜਦੇ, ਇਹ ਬੰਨ੍ਹ ਦੀ ਜਿਹੜੀ ਢਾਹ ਆ ਉਹ ਰੁਕਣੀ ਨਹੀਂ। ਇਹਨੂੰ ਰੋਕਣ ਦੇ ਲਈ ਇਹਨੂੰ ਫੌਰੀ ਅਮਲ ਦੇ ਵਿੱਚ ਲਿਆਂਦਾ ਜਾਵੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।